ajnala ਤੋਂ ਬੇਹੱਦ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਛੱਬੀ ਸਾਲ ਦੀ ਇੱਕ ਨਵ ਵਿਆਹੀ ਲੜਕੀ ਦੀ ਭੇਦਭਰੇ ਹਾਲਾਤਾਂ ਵਿੱਚ ਮੌਤ ਹੋ ਗਈ ਹੈ। ਸੋ ਦੱਸ ਦਿੰਦੇ ਹਾਂ ਕਿ ਪੀੜਤ ਪਰਿਵਾਰ ਨੇ ਸਹੁਰਿਆਂ ਉੱਤੇ ਕਤਲ ਕਰਨ ਦੇ ਇਲਜ਼ਾਮ ਲਗਾਏ ਨੇ। ਦੱਸਿਆ ਜਾ ਰਿਹਾ ਹੈ ਕਿ ਕਰੀਬ ਦੋ ਮਹੀਨੇ ਪਹਿਲਾਂ ਰਮਨਦੀਪ ਕੌਰ ਦਾ ਵਿਆਹ ਮਨਮੋਹਨ ਸਿੰਘ ਨਾਂ ਦੇ ਲੜਕੇ ਨਾਲ ਹੋਇਆ ਸੀ। ਮਨਮੋਹਨ ਸਿੰਘ ਕੈਨੇਡਾ ਤੋਂ ਆਇਆ ਸੀਗਾ। ਫਿਲਹਾਲ ਲੜਕੀ ਦੇ ਪਰਿਵਾਰ ਦੇ ਕਹਿਣ ਮੁਤਾਬਕ ਉਹਨਾਂ ਦੀ ਧੀ ਨੂੰ ਉਸ ਦੀ ਸੱਸ ਤੇ ਨਨਾਣ ਵੱਲੋਂ ਪਰੇਸ਼ਾਨ ਕੀਤਾ ਜਾਂਦਾ ਸੀਗਾ, ਜਿਸ ਕਰਕੇ ਉਹਨਾਂ ਦੀ ਧੀ ਅਕਸਰ ਹੀ ਤੰਗ ਰਹਿੰਦੀ ਸੀ ਔਰ ਹਮੇਸ਼ਾ ਰੋਂਦੀ ਰਹਿੰਦੀ ਸੀ। ਫਿਲਹਾਲ ਲੜਕੀ ਦੇ ਪਰਿਵਾਰ ਨੂੰ ਫੋਨ ਤੱਕ ਨਹੀਂ ਕੀਤਾ ਗਿਆ ਕਿ ਉਹਨਾਂ ਦੀ ਧੀ ਨੇ ਗਲਤ ਪੈਚ ਉਹਨਾਂ ਦੀ ਧੀ ਹਸਪਤਾਲ ਵਿੱਚ ਭਰਤੀ ਹੈ। ਫਿਲਹਾਲ ਉਹਨਾਂ ਦੇ ਆਂਢ ਗੁਆਂਢ ਨੇ ਜਦੋਂ ਦੱਸਿਆ ਤਾਂ ਲੜਕੀ ਦੇ ਘਰ ਵਾਲੇ ਮੌਕੇ ਤੇ ਪਹੁੰਚੇ ਤੇ ਜਦੋਂ ਉਹ ਹਸਪੀਟਲ ਪਹੁੰਚੇ ਤਾਂ ਉੱਥੇ ਉਹਨਾਂ ਦੀ ਧੀ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਪੈਚ ਤਾਂ ਉੱਥੇ ਡਾਕਟਰ ਵੱਲੋਂ ਉਹਨਾਂ ਦੀ ਧੀ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਗਿਆ। ਸੋ ਇੱਕ ਲੜਕੀ ਬੜੇ ਚਾਅ ਦੇ ਨਾਲ ਦੂਸਰੇ ਘਰ ਜਾਂਦੀ ਹੈ ਕਿ ਉਹ ਜਿਸ ਤਰ੍ਹਾਂ ਨਾਲ ਆਪਣੇ ਘਰ ਦੇ ਵਿੱਚ ਹੱਸਦੀ ਖੇਡਦੀ ਹੈ, ਘਰ ਨੂੰ ਮਹਿਕਾਉਂਦੀ ਹੈ, ਉਸੇ ਤਰ੍ਹਾਂ ਨਾਲ ਉਹ ਸਹੁਰੇ ਪਰਿਵਾਰ ਦੇ ਵਿੱਚ ਵੀ ਅ, ਰਹੇਗੀ, ਉਸ ਪਰਿਵਾਰ ਦਾ ਧਿਆਨ ਰੱਖੇਗੀ। ਪਰ ਅ, ਨ- ਜਦੋਂ ਅਜਿਹੇ ਪਰ ਜਦੋਂ ਅਜਿਹੇ ਸਹੁਰਾ ਪਰਿਵਾਰ ਅ, ਪਰੇਸ਼ਾਨ ਕਰਨ ਲੱਗ ਜਾਵੇ ਇੱਕ ਲੜਕੀ ਨੂੰ, ਤਾਂ ਉਸ ਲੜਕੀ ਦੇ ਅ, ਮਾਨਸਿਕ ਅ, ਅ, ਹਾਲਾਤ ਕਿਸ ਤਰ੍ਹਾਂ ਦੇ ਹੋਣਗੇ, ਇਹ ਵਾਕਈ ਉਸ ਪਰਿਵਾਰ ਤੋਂ ਜਾਂ ਉਸ ਲੜਕੀ ਤੋਂ ਵੱਧ ਕੋਈ ਨਹੀਂ ਜਾਣ ਸਕਦਾ। ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਸਹੁਰੇ ਪਰਿਵਾਰ ਦੇ ਉੱਤੇ ਇਲਜ਼ਾਮ ਜ਼ਰੂਰ ਲੱਗੇ ਨੇ, ਪਰ ਹੁਣ ਪੁਲਿਸ ਅ, ਇਸ ਪੂਰੇ ਮਾਮਲੇ ਦੇ ਵਿੱਚ ਕਾਰਵਾਈ ਜਿਹੜੀ ਹੈ ਉਹ ਕਰ ਰਹੀ ਹੈ। ਪਰ ਜੋ ਮ੍ਰਿਤਕ ਲੜਕੀ ਦਾ ਭਰਾ ਹੈ, ਉਸਨੇ ਦੱਸਿਆ ਕਿ ਉਸਦੀ ਜੋ ਨਨ- ਭੈਣ ਦੀ ਨਨਾਣ ਹੈ ਜਾਂ ਉਸਦੀ ਸੱਸ ਸੀਗੀ, ਉਹ ਅਕਸਰ ਲੜਾਈ ਝਗੜਾ ਕਰਦੀ ਸੀ ਔਰ ਉਹਨਾਂ ਨੂੰ ਫੋਨ ਤੱਕ ਨਹੀਂ ਕੀਤਾ ਗਿਆ। ਆਂਢ ਗੁਆਂਢ ਤੋਂ ਪਤਾ ਲੱਗਾ ਕਿ ਉਹਨਾਂ ਦੀ ਅ, ਲੜਕੀ ਦੀ ਜਿਹੜੇ ਆ ਉਹ ਉਹਨੂੰ ਹਸਪਤਾਲ ਲੈ ਗਏ ਨੇ। ਜਦੋਂ ਪਹੁੰਚੇ ਨੇ ਤੇ ਉੱਥੇ ਉਸਦੀ ਭੈਣ ਜਿਹੜੀ ਸੀ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਫਿਲਹਾਲ ਇਸ ਸਬੰਧ ਵਿੱਚ ਪੁਲਿਸ ਨੂੰ ਕਾਰਵਾਈ ਜਿਹੜੀ ਹੈ ਉਹ ਕਰਨੀ ਚਾਹੀਦੀ ਹੈ। ਬਿਆਨ ਜਿਹੜੇ ਨੇ ਪੁਲਿਸ ਵੱਲੋਂ ਲੈ ਲਏ ਗਏ ਨੇ। ਅ, ਉਸੀ ਮਾਮਲੇ ਦੇ ਵਿੱਚ ਹੁਣ ਪੁਲਿਸ ਵੱਲੋਂ ਜਿਹੜੀ ਹੈ ਉਹ ਅ, ਜਾਂਚ ਕੀਤੀ ਜਾ ਰਹੀ ਹੈ। ਮਾਮਲੇ ਦਰਜ ਕਰਕੇ ਕਾਰਵਾਈ ਸ਼ੁਰੂ ਕਰਨ ਦਾ ਭਰੋਸਾ ਵੀ ਦਿੱਤਾ ਗਿਆ ਹੈ। ਇਸ ਪੂਰੇ ਮਾਮਲੇ ਵਿੱਚ ਲੜਕੀ ਦਾ ਪਰਿਵਾਰ ਕੀ ਕੁਛ ਆਖ ਰਿਹਾ ਹੈ, ਆਓ ਤੁਹਾਨੂੰ ਸੁਣਾਉਂਦੇ ਚੱਲਦੇ ਹਾਂ।
ਮੇਰਾ ਨਾਮ ਮਨਿੰਦਰਦੀਪ ਸਿੰਘ ਆ ਤੇ ਚੱਕ ਬਾਲਾ ਪਿੰਡ ਆ ਮੇਰਾ।
ਕੀ ਗੱਲ ਹੋਈ ਹੈ ਸਰ?
ਪਤਾ ਨਹੀਂ, ਮੈਂ ਤੇ ਜੇ ਹੁਣੇ ਦਸ ਪੰਦਰਾਂ ਮਿੰਟ ਹੋਏ ਆ, ਦੋਹਾ ਕਤਰਾ ਮੈਨੂੰ ਫੋਨ ਆਇਆ ਕਿ ਤੁਹਾਡੀ ਭੈਣ ਇਦਾਂ ਸੀਰੀਅਸ ਆ, ਤੁਸੀਂ ਛੇਤੀ ਆ ਜਾਓ। ਤੇ ਮੈਨੂੰ ਤੇ ਹੁਣ ਆਇਆ ਇਹਨਾਂ ਦੱਸਿਆ ਵੀ ਉਹ
ਕਿੱਦਾਂ ਕਿੱਦਾਂ ਕੀ ਲੱਗਾ, ਕਿੱਦਾਂ ਹੋਈ ਹੈ ਡੈਥ, ਦੇਖਿਆ ਤੁਸੀਂ?
ਅਜੇ ਤੀਕਾ ਵੇਖਿਆ ਨਹੀਂ, ਦੱਸਦੇ ਕਹਿੰਦੇ ਉਹ ਉਹਨਾਂ ਫਾਹ ਦੇ ਕੇ ਮਾਰੀ ਕਹਿੰਦੇ।
ਕੀ ਮੰਗ ਕਰਦੇ ਹੋ?
ਮੰਗ ਇਹੋ ਇਨਸਾਫ ਦੀ।
ਹਾਂਜੀ ਵੀਰ ਜੀ, ਕੀ ਨਾਂ ਹੈ, ਕਿਹੜਾ ਪਿੰਡ ਹੈ, ਕੀ ਮਾਮਲਾ ਸਾਰਾ ਜੀ?
ਮੇਰਾ ਨਾਮ ਗੁਰਨਾਮ ਸਿੰਘ ਹੈ, ਪਿੰਡ ਮੇਰਾ ਚੱਕਵਾਲਾ ਜੀ। ਮੈਂ ਤਾਂ ਰਾਤੀ ਪਤਾ ਲੱਗਾ ਜੀ ਜਦੋਂ, ਪਰ ਬੜੀ ਦੁਖਦਾਈ ਇਹ ਇਹ ਘਟਨਾ ਹੋਈ ਆ। ਦੋ ਮਹੀਨੇ ਹੋਏ ਬੇਟੀ ਦੇ ਵਿਆਹ ਕੀਤੇ ਨੂੰ, ਫਾਦਰ ਸਾਹਿਬ ਸਿਰ ਤੇ ਨਹੀਂ ਗਾ, ਇੱਕ ਮਾਤਾ ਤੇ ਇੱਕ ਆ ਵੀਰ ਆ, ਇਹ ਵੀ ਦੇਸਾਂ ਪ੍ਰਦੇਸਾਂ ਕਮਾਈ ਕਰਨ ਗਿਆ। ਪਰ ਜਦੋਂ ਜਾ ਕੇ ਕੰਡੀਸ਼ਨ ਵੇਖੀ, ਕਹਿੰਦੇ ਵੀ ਮਾਤਾ ਗੁੰਮ ਹੋ ਗਈ ਆ। ਪਰ ਜਦੋਂ ਸਾਡੇ ਨਗਰ ਦੇ ਸਾਰੇ ਬ- ਬੰਦੇ ਉੱਥੇ ਗਏ, ਪਹੁੰਚੇ, ਅਸੀਂ ਵੇਖਿਆ ਕਿ ਜਿਸ ਤਰ੍ਹਾਂ ਆਂਦੇ ਵੀ ਇੱਥੇ ਇਹਨਾਂ ਫਾਹ ਲੈ ਲਿਆ। ਫਾਹ ਲਏ ਦਾ ਤੇ ਦਿੱਤੇ ਦਾ ਬੜਾ ਫਰਕ ਹੁੰਦਾ ਜੀ। ਕਾਰਨ ਤੇ ਜਿਸ ਤਰ੍ਹਾਂ ਉਹਨੇ ਜਾ ਕੇ ਬੈੱਡ ਤੇ ਵੇਖਿਆ ਵੀ ਇੱਥੋਂ ਫਾਹ ਲਿਆ ਹੋਵੇ, ਉਚਾਈ ਵੀ ਇੰਨੀ ਜ਼ਿਆਦਾ ਕਿ ਉੱਥੇ ਹੱਥ ਸਾਡਾ ਵੀ ਨਹੀਂ ਪਹੁੰਚਦਾ, ਛੇ ਫੁੱਟ ਦੋ ਇੰਚ ਆ, ਸਾਡਾ ਹੱਥ ਨਹੀਂ ਪਹੁੰਚਣਾ ਉੱਥੇ। ਔਰ ਉਹਦੇ ਉੱਥੇ ਵਾਲ ਵੀ ਜਿਹੜੇ ਆ ਕਲਿੱਪ ਟੁੱਟੇ ਆ ਕੁੜੀ ਦੇ, ਵਾਲ ਵੀ ਖੁੱਸੇ ਪਏ ਆਂਦੇ। ਮਤਲਬ ਇਹਨਾਂ ਇਹਦੇ ਤਸੱਦਦ ਦੇ ਨਾਲ ਉਹਦੇ ਬੇਕੁਰਹਿਮੀ ਨਾਲ ਉਹ ਦਸ ਵਜੇ ਕਤਲ ਹੋਇਆ ਆ ਉਹ ਕੀਤਾ ਆ। ਤੇ ਦੂਸਰੀ ਗੱਲ ਪੁਲਿਸ ਦੀ ਇਹ ਢਿੱਲ ਗੁਜ਼ਾਰੀ ਕਿ ਜੋ ਮੁਦਈ ਸਾਹਮਣੇ ਕਹਿੰਦਾ ਕਿ ਮੈਂ ਕਤਲ ਕੀਤਾ, ਦੋਸ਼ੀ ਕਹਿੰਦਾ ਮੈਂ ਕੀਤਾ, ਕਿ ਮੈਂ ਕਤਲ ਕੀਤਾ ਆ, ਮੈਨੂੰ ਫੜੋ, ਤੇ ਐਸਐਚਓ ਸਾਹਿਬ ਅਜੇ ਵੀ ਆਂਦਾ ਵੀ ਨਹੀਂ, ਇਹ ਅਜੇ ਤਫਤੀਸ਼ ਕਰਨੀ ਹੈ। ਦੱਸੋ
ਕੀ ਲੱਗਦਾ ਤੁਹਾਨੂੰ ਕੋਈ ਮਰਡਰ ਹੋਇਆ ਵਾ?
ਭਾਜੀ, ਉਹ ਸ਼ਰੇਆਮ ਦਿਸਣ ਡਿਆ ਉਹਦੇ ਗਲ 'ਚ। ਤੁਸੀਂ ਆ ਵੇਖੋ, ਅੰਦਰ ਪੋਸਟਮਾਰਟਮ ਲਾਸ਼ ਪਈ ਆ, ਉਹ ਜਾ ਕੇ ਵੇਖੋ, ਨਿਸ਼ਾਨ ਆ ਪੂਰਾ ਰੱਸੀ ਦਾ। ਤੁਸੀਂ ਇਹ- ਸਾਡੀ ਮੰਗ ਇਹੋ ਕਿ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ, ਸਾਨੂੰ ਇਹ ਬੱਚੇ ਨੂੰ ਇਨਸਾਫ ਨਹੀਂ ਆਪਣੀ ਭੈਣ ਦਾ ਮਿਲਦਾ, ਓਨਾ ਚਿਰ ਅਸੀਂ ਇਸ ਚੌਂਕ 'ਚ ਜੇ ਨਾ ਢਿੱਲ ਗੁਜ਼ਾਰੀ ਪੁਲਿਸ ਨੇ ਵਰਤੀ, ਗ੍ਰਿਫਤਾਰੀਆਂ ਨਾ ਪਾਈਆਂ ਬੰਦਿਆਂ ਦੀਆਂ, ਤੇ ਅਸੀਂ ਹੁਣ ਟ- ਚੌਂਕ 'ਚ ਰੱਖ ਕੇ ਧਰਨਾ ਲਾਵਾਂਗੇ।
ਕੀ ਮੰਗ ਕੀ ਮੰਗ ਕਰਦੇ?
ਓਨਾ ਚਿਰ ਡੈੱਡ ਬਾਡੀ ਨਹੀਂ ਚੁੱਕਾਂਗੇ ਜਿੰਨਾ ਚਿਰ ਸਾਨੂੰ ਇਨਸਾਫ ਦੀ ਮੰਗ ਨਾ ਸਾਡੀ ਪੂਰੀ ਹੋਈ। ਦੋਸ਼ੀ ਆਏ ਤੇ ਘਰ ਬੈਠੇ ਆਏ ਤੇ ਇੱਕ ਗ੍ਰਿਫਤਾਰੀ ਵੀ ਨਹੀਂ ਪਾਈ ਐਸਐਚਓ ਸਾਹਿਬ ਨੇ। ਅਸੀਂ ਸਾਹਮਣੇ ਕਹਿੰਦੇ ਰਹੇ ਵੀ ਦੋਸ਼ੀ ਮੰਨਣ ਡਿਆ, ਇਹਨੂੰ ਲਾਗੇ ਭਾਲੋ, ਫੈਸਲਾ ਜੋ ਸਵੇਰੇ ਹੋਊਗਾ ਉਹ ਹੋ ਜਾਊਗਾ, ਪਰ- ਪਰ ਹੱਥ ਨਹੀਂ ਉਹਨਾਂ ਗ੍ਰਿਫਤਾਰੀ ਨਹੀਂ ਕੀਤੀ।
ਚੌਕੀ ਕੋਲ ਘਰ ਹੈ?
ਚੌਕੀ ਦੇ ਕੋਲ ਘਰ ਆ, ਪੰਜ ਮਿੰਟ ਦਾ ਰਸਤਾ ਚੌਕੀ ਤੋਂ ਜਾਣ ਦਾ, ਤਿੰਨ ਮਿੰਟ ਦਾ ਸਾਰਾ। ਦੱਸੋ ਇਹ ਤੋਂ ਵੱਡੀ ਪੁਲਿਸ ਦੀ ਕਿੰਨੀ ਢਿੱਲ ਗੁਜ਼ਾਰੀ ਹੈ ਜੀ।
ਮੇਰਾ ਨਾਂ ਲਖਵਿੰਦਰ ਕੌਰ ਹੈ।
ਤੇ ਜਿਹਦੀ ਡੈਥ ਹੋਈ ਲੜਕੀ ਦਾ ਕੀ ਨਾਮ ਸੀ?
ਉਹਦਾ ਨਾਂ ਰਮਨਦੀਪ ਕੌਰ।
ਕੀ ਲੱਗਦੀ ਤੁਹਾਡੀ?
ਭਣੇਵੀਂ ਜੇ।
ਅੱਛਾ, ਕੀ ਗੱਲ ਹੋਈ ਹੈ ਸਰ?
ਗੱਲ ਤਾਂ ਤੁਹਾਨੂੰ ਇਹਨਾਂ ਦੱਸੀ ਜੇ, ਪਰ ਉਹਨਾਂ ਨੇ ਇਹ ਗੱਲ ਆ ਵੀ ਦੱਸਣਾ ਜ਼ਰੂਰੀ ਨਹੀਂ ਸਮਝਿਆ ਵੀ ਉਹਦੀ ਮਾਂ ਘਰ ਕੱਲੀ ਆ ਵਿਚਾਰੀ, ਇੱਕ ਔਰਤ ਇਸ ਤਰ੍ਹਾਂ ਦੀ ਵੀ ਜਿਹਦੇ ਸਿਰ ਤੇ ਸਾਈਂ ਵੀ ਨਹੀਂ, ਤੇ ਉਹਨੂੰ ਦੱਸਣਾ ਜ਼ਰੂਰੀ ਨਹੀਂ ਸਮਝਿਆ ਵੀ ਤੇਰੀ ਧੀ ਦੀ ਆਹ ਹਾਲਤ ਹੋ ਗਈ। ਬਾਹਰੋਂ ਜਿਨ੍ਹਾਂ ਨੇ ਸੁਣਿਆ ਵੇਖਿਆ, ਉਹਨਾਂ ਨੇ ਉਹਨੂੰ ਮਤਲਬ ਦੱਸਿਆ ਵਾ ਵੀ ਤੁਹਾਡੇ ਨਾਲ ਆਹ ਹਾਲਤ ਗੁਜ਼ਰ ਗਈ ਹੈ।
ਕੀ ਗੱਲ ਹੋਈ ਹੈ, ਲੜਕੀ ਦੀ ਡੈਥ ਹੋਈ ਹੈ?
ਹਾਂਜੀ।
ਕੀ ਲੱਗਦਾ, ਪਹਿਲਾਂ ਵੀ ਕੋਈ ਲੜਾਈ ਝਗੜਾ ਰਹਿੰਦਾ ਸੀਗਾ ਕਿ?
ਨਹੀਂ ਸਰ, ਉਹਦੀ ਸ- ਜਿਹੜੀ ਸੱਸ ਤੇ ਨਨਾਣ ਸੀ, ਉਹ ਨੁਕਤਾਚੀਨੀ ਕਰਦੀਆਂ ਸੀ, ਖਾਸ ਕੋਈ ਇਸ ਤਰ੍ਹਾਂ ਦੀ ਲੜਾਈ ਨਹੀਂ, ਨੁਕਤਾਚੀਨੀ ਕਰਦੀਆਂ ਸੀ ਉਹਨੂੰ ਮਤਲਬ।
ਕਿੰਨਾ ਟਾਈਮ ਹੋ ਗਿਆ ਵਿਆਹ ਹੋਏ?
ਦੋ ਮਹੀਨੇ ਹੋ ਗਏ ਜੀ।
ਅੱਛਾ ਜੀ।
ਚੌਵੀ ਜਨਵਰੀ ਨੂੰ ਉਹਦੀ।
ਕਦੀ ਕੋਈ ਮੰਗ ਵੀ ਕੀਤੀ ਸੀ ਉਹਨਾਂ ਨੇ ਕਿ ਵੈਸੇ?
ਨਹੀਂ ਸਰ, ਇਹੋ ਜਿਹੀ ਕੋਈ ਮੰਗ ਨਹੀਂ।
ਅੱਛਾ ਜੀ।
ਹਾਂਜੀ।
ਕੀ ਹੁਣ ਇਨਸਾਫ ਦੀ ਕੀ ਮੰਗ ਕਰਦੇ ਹੋ?
ਇਨਸਾਫ ਤੇ ਇਹੋ ਵੀ ਸਾਡੀ ਬੱਚੀ ਵੇਖੋ, ਸਾਨੂੰ ਇਨਸਾਫ ਤੇ ਮਿਲਣਾ ਹੀ ਚਾਹੀਦਾ ਨਾ ਬੱਚੀ ਦਾ, ਵੀ ਜਿਹਦਾ ਇੱਕ ਪਿਤਾ ਵੀ ਨਹੀਂ ਸਿਰ ਤੇ ਹੈਗਾ ਤੇ ਉਹਨੂੰ ਮਤਲਬ ਅਸੀਂ ਹੁਣ ਏਦਾਂ ਹੀ ਥੋੜਾ ਚੁੱਕ ਕੇ ਲੈ ਜਾਵਾਂਗੇ।
ਨਹੀਂ ਨਹੀਂ।
ਫਾਹਾ ਦਿੱਤਾ ਗਿਆ।
ਇਹਦਾ ਕੱਲ ਇੱਕ ਮੈਸੇਜ ਆਇਆ ਸੀਗਾ ਸੀ ਜੋਨ ਹਸਪੀਟਲ ਤੋਂ ਵੀ ਇੱਕ ਲੜਕੀ ਆ ਆਪਣੇ ਅਮਨਦੀਪ ਕੌਰ, ਜਿਹਨੇ ਫਾਹਾ ਲੈ ਲਿਆ ਤੇ ਜੇਰੇ ਇਲਾਜ ਹਸਪੀਟਲ ਵਿੱਚ। ਤੇ ਉਹੀ ਮੌ- ਜਦੋਂ ਅਸੀਂ ਇੱਥੇ ਮੌਕੇ ਤੇ ਆਏ ਆ ਤੇ ਬਰੋਡ ਡੈਡ ਹੋ ਚੁੱਕੀ ਸੀ।
ਸਹੀ।
ਹਾਂਜੀ, ਉਸ ਤੋਂ ਬਾਅਦ ਜਿਹੜੀ ਆ ਉੱਤੇ ਉਹਦੀ ਮਾਤਾ ਦੇ ਬਿਆਨ ਤੇ ਕੇਸ ਰਜਿਸਟਰ ਕਰ ਦਿੱਤਾ ਗਿਆ। ਲੜਕੇ ਮਨਮੋਹਨਦੀਪ ਸਿੰਘ, ਉਹਦੀ ਭੈਣ ਸੰਦੀਪ ਕੌਰ ਤੇ ਸੱਸ ਹੈਗੀ ਆ ਕਸ਼ਮੀਰ ਕੌਰ।
ਗ੍ਰਿਫਤਾਰੀ ਸਰ ਕਿਸੇ ਦੀ ਪਈ ਹੈ ਜੀ ਲੜਕੇ ਦੀ?
ਨਹੀਂ, ਅਜੇ ਗ੍ਰਿਫਤਾਰੀ ਨਹੀਂ ਪਈ। ਅੱਜ ਪੋਸਟਮਾਰਟਮ ਕਰਾਉਣ ਲੱਗੇ ਆ, ਬਾਅਦ ਪੋਸਟਮਾਰਟਮ ਦਾ।
ਪਰਿਵਾਰਕ ਮੈਂਬਰਾਂ ਦਾ ਕੀ ਕਹਿਣਾ ਜੀ?
ਪਰਿਵਾਰਕ ਮ- ਮੈਂਬਰਾਂ ਦਾ ਇਹੀ ਕਹਿਣਾ ਵੀ ਉਹਨਾਂ ਦੇ ਘਰ ਘਰੇਲੂ ਕਲੇਸ਼ ਰਹਿੰਦਾ ਸੀਗਾ। ਘਰੇਲੂ ਕਲੇਸ਼ ਤੋਂ ਤੰਗ ਆਣ ਕੇ ਉਹਨੇ ਯਾਨੀ ਕਿ ਇਹ ਜਿਹੜਾ ਖੌਫਨਾਕ ਜਿਹੜਾ ਆਪਣਾ ਕਦਮ ਚੁੱਕਿਆ, ਜਿਹਨਾਂ ਦੀ ਮੌਤ ਹੋ ਗਈ।
ਜਿਹੜਾ ਲੜਕਾ, ਉਹਨੇ ਪੁਲਿਸ ਦੀ ਹਾਜ਼ਰੀ ਵਿੱਚ ਇਹ ਚੀਜ਼ ਕਬੂਲ ਕੀਤੀ ਹੈ ਕਿ ਉਸ ਵੱਲੋਂ ਜਿਹੜੀ ਇਹ ਕੰਮ ਘਟ- ਘਟਨਾ ਨੂੰ ਅੰਜਾਮ।
ਨਹੀਂ, ਅਜੇ ਅਰੈਸਟ ਨਹੀਂ ਕੀਤਾ ਜੀ। ਆਪਾਂ ਅਰੈਸਟ ਕਰਾਂਗੇ ਤੇ ਫੇਰ ਹੀ ਪਤਾ ਲੱਗੂਗਾ ਜੀ।
ਪਰਿਵਾਰ ਦਾ ਕਹਿਣਾ ਕਿ ਪੁਲਿਸ ਦੀ ਹਾਜ਼ਰੀ ਵਿੱਚ ਉਸ ਉਹਨੇ ਇਹ ਚੀਜ਼ ਮੰਨੀ ਹੈ।
ਨਹੀਂ ਨਹੀਂ, ਇਹ ਅਜੇ ਨਹੀਂ, ਆਪਾਂ ਜਿੰਨ ਤੱਕ ਅਰੈਸਟ ਨਹੀਂ ਕਰਦੇ ਉਦੋਂ ਤੱਕ ਆਪਾਂ ਕੁਝ ਨਹੀਂ ਕਰ ਸਕਦੇ। ਅਰੈਸਟ ਕਰਨ ਤੋਂ ਬਾਅਦ ਹੀ ਪਤਾ ਲੱਗੇਗਾ ਜੀ ਉਹ ਕੀ ਇਹਦਾ ਕਦਮ।